ਜੋ ਬੋਲੇ ਸੋਨਰ ਭਾਗਵਾਨ ਵਾਲਮੀਕਮਾਰ ਅੱਜ ਕੀ ਜਾਏ ਅੱਜ ਜੋ ਪਵਿੱਤਰ ਸਥਾਨ ਦੇ ਉੱਤੇ update ਸੰਤ ਸਮਾਜ ਔਰ ਬੁੱਧੀ ਜੀਵਾਨੀ ਜਿਹੜੀ ਉਹ ਮੀਟਿੰਗ ਹੋਈ ਆ ਉਹਦੇ ਵਿੱਚ ਫੈਸਲਾ ਲਿਆ ਗਿਆ ਕਿ ਪ੍ਰਸ਼ਾਸਨ ਵੱਲੋਂ ਵੀ ਨਾਲ ਕਿ ਸਤਾਈ ਅਕਤੂਬਰ ਨੂੰ ਇੱਥੇ ਪਾਵਨ ਵਾਲਮੀਕ ਤੀਰਥ ਦੇ ਉੱਤੇ ਜਿਹੜੇ ਸੰਤ ਸੱਦ ਕੇ ਸੰਤ ਸਮੇਲਨ ਆਪਣਾ ਕਰਾ ਕੇ ਉਹਦੇ ਵਿੱਚ ਫੈਸਲਾ ਜਿਹੜਾ ਝੰਡੇ ਦਾ ਲਿਆ ਜਾਊਗਾ ਉਧਣੀ ਉਦਾ ਉਹ ਜਿਹੜਾ ਉਹ ਨੀ ਪੱਤਰ ਰੱਖਿਆ ਜਾਊਗਾ ਜੈ ਵਾਲਮੀਕੀ ਹਾਰ ਹਰ ਹਰ ਵਾਲਮੀਕੀ ਸੋਨਰ ਪੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰੂ ਗਿਆਨਾ ਜੀ ਮਹਾਰਾਜ ਕੀ ਜੈ ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ ਸਰਬਸਾਧ ਸੰਗਤ ਕੀ ਜੈ ਗੁਰੂ ਰੂ ਪਿਆਰੀ ਸਾਧ ਸੰਗਤ ਜੀ ਜੋ ਕਿ ਅੱਜ ਸੰਤ ਸਮਾਜ ਦੀ ਮੀਟਿੰਗ ਹੋਈ ਹੈ ਜੋ ਭਗਵਾਨ ਵਾਲਮੀਕੀ ਤੇ ਨਿਸ਼ਾਨ ਸਾਹਿਬ ਨੂੰ ਲੈ ਕੇ ਵਾਦ-ਵਿਵਾਦ ਚੱਲ ਰਿਹਾ ਸੀ ਉਸ ਨੂੰ ਲੈ ਕੇ ਜੋ 27 ਅਕਤੂਬਰ ਨੂੰ ਸਾਰਾ ਸੰਤ ਸਮਾਜ ਪੂਰੇ ਭਾਰਤ ਦਾ ਇਕੱਠਾ ਹੋ ਰਿਹਾ ਹੈ ਪੂਰੇ ਭਾਰਤ ਦੇ ਸੰਤ ਸਮਾਜ ਨੂੰ ਬੇਨਤੀ ਹੈ ਕਿ ਲਾਲ ਰੰਗ ਤੀਰ ਕਮਾਨ ਦੇ ਝੰਡੇ ਨੂੰ ਲੈ ਕੇ ਜੋ ਸਾਰਾ ਸੰਤ ਸਮਾਜ 27 ਤਰੀਕ ਨੂੰ ਇਕੱਠਾ ਹੋ ਰਿਹਾ ਹੈ ਇਸ ਲਈ ਸਾਰੇ ਸੰਤ ਸਮਾਜ ਨੂੰ ਬੇਨਤੀ ਹੈ ਕਿ 26 ਤਰੀਕ ਨੂੰ ਭਗਵਾਨ ਵਾਲਮੀਕ ਤੀਰਤ ਪਹੁੰਚੋ ਅਤੇ ਜੋ ਸਮਾਜ ਵਾਸਤੇ ਅਹਿਮ ਫੈਸਲਾ ਨਿਸ਼ਾਨ ਸਾਹਿਬ ਦਾ ਲੈਣਾ ਹੈ ਉਸ ਵਿੱਚ ਆਪਣੇ ਆਪਣੇ ਵਿਚਾਰ ਰੱਖੋ ਜੋ ਬੋਲੇ ਸੋਨ ਰਪੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਕੀ ਹਰੇ ਵਾਲਮੀਕੀ ਜੋ ਲਾਲ ਢੱਡਾ ਤੀਰ کمان ਰਾ ਸਤੁਰ ਗਿਆਨ ਜੀ ਮਹਾਰਾਜ ਨੇ ਇਸ ਨੂੰ ਪ੍ਰਵਾਨ ਕੀਤਾ ਸੀ ਉਹਦਾ ਜਿੰਨਨਾ ਸੰਸਮਾਜ ਨੇ ਕਰ ਦਿੱਤਾ ਵਾਲਮੀਕ ਪ੍ਰਗਟ ਉਸ ਤੋਂ ਸਖਤ ਅਕਤੂਬਰ ਨੂੰ ਨੰਗ ਜਾਵੇਗਾ ਕੁੱਤੋ ਬਾ 27 ਅਕਤੂਬਰ ਨੂੰ ਸੰਸਮੇਲਨ ਹੋਵੇਗਾ ਸਾਰੇ ਹੀ ਪੁਰੇ ਸੰਤ ਥੀਰੇ ਤੇ ਇਕੱਠੇ ਹੋਣਗੇ ਉਹ ਫੈਸਲਾ ਲੈਣਗੇ ਕਿ ਨਿਸ਼ਾਨ ਸਭ ਕਿੱਥੇ ਲੱਗਣਾ ਨਿਸ਼ਾਨ ਸਭ 108 ਫੁੱਟ ਢਾਈ ਦੋ ਨਿਸ਼ਾਨ ਸਭ ਲੱਗਣਗੇ ਉਹ ਸਤ ਸਮਾਜ ਉਹ ਉਸ ਦੇ ਨੀਂ ਪੱਥਰ ਵੀ ਰੱਖੇਗਾ ਅਸੀਂ ਸੰਸਮਾਜ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਿਆਂ ਨੇ ਇਹ ਵਿਵਾਦ ਨੂੰ ਖਤਮ ਕਰਨ ਵਾਸਤੇ ਆਪਣਾ ਅਰ ਜੀ ਇਹ ਮੇਜ ਜੋ ਟਾਈਮ ਕੱਢ ਕੇ ਬਾਲਮੀਕ ਮਾਰਦੀ ਉਡਾਸਾ ਲੈ ਗਏ ਫੈਫਰਾ ਕੀਤਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਮਾਜ ਦਾ ਜੈ ਬਾਲਮੀਕੀ ਹਰ ਹਰ ਬਾਲਮੀ ਜੈ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ ਪੂਰੇ ਬਾਲਮੀ ਸਮਾਜ ਨੂੰ ਬੇਨਤੀ ਕੀਤੀ ਜਾਂਦੀ ਜੋ ਝੰਡੇ ਦਾ ਵਾਦ-ਵਾਰ ਉੱਠਿਆ ਸੀ ਉਹਦੇ ਵਿੱਚ ਕੋਈ ਕਿਸੇ ਨਾਲ ਸਾਡਾ ਕੋਈ ਵਾਦ-ਵਾਰ ਨਹੀਂ ਕੋਈ ਸਮਾਜ ਸਾਡੇ ਨਾਲ ਵਾਦ-ਵਾਰ ਨਹੀਂ ਕਰ ਰਿਹਾ ਬਹੁਤ ਸਮੇਂ ਤੋਂ ਕਈ ਸਾਲ ਸਾਲਾਂ ਤੋਂ ਜਿਹੜਾ ਇਨਸਾਨ ਸਾਹਿਬ ਵਾਲਮੀਤੀ ਤੀਰਥ ਜਿਹੜਾ ਸੀ ਉਹ ਮਹਾਰਾਜ ਦਾ ਮੰਦਰ ਖਾਲੀ ਪਿਆ ਸੀ ਜਿਸ ਦੇ ਵਿੱਚ ਸਾਰੇ ਸੰਤ ਸਮਾਜ ਨੇ 27 ਅਗਸਤ ਜਿਹੜੇ ਆ ਤੋਂ ਅੱਜ ਜਿਹੜੀ ਆ ਵਾਲਮੀਤੀ ਤੀਰਥ ਵਿਸ਼ਾਲ ਸੰਤ ਸੰਤ ਸਮਾਜ ਦੀ ਮੀਟਿੰਗ ਪ੍ਰਸ਼ਾਸਨ ਦੇ ਨਾਲ ਹੋਈ ਆ ਜਿਨ੍ਹਾਂ ਨੇ ਬਹੁਤ ਸਾਨੂੰ ਸਰਕਾਰ ਵੱਲੋਂ ਦਿਲਾਸਾ ਦਿੱਤਾ ਗਿਆ ਵਾ ਵੀ ਆਉਣ ਵਾਲੀ 27 ਤਰੀਕ ਨੂੰ ਭਗਵਾਨ ਵਾਲਮੀਕਮਾਰਾ ਜਿਹਦਾ ਤੀਰ کمان ਦਾ ਜਿਹੜਾ ਨਿਸ਼ਾਨ ਸਾਹਿਬ ਆ ਉਹਦਾ ਨਹੀਂ ਪੱਥਰ ਸੰਤ ਸਮਾਜ ਰੱਖੇਗਾ ਸੰਤ ਸਮਾਜ ਜੋ ਵੀ ਫੈਸਲਾ ਲਏਗਾ ਸਾਨੂੰ ਮਨਜ਼ੂਰ ਹੋਏਗਾ ਇਹ ਅੱਜ ਦਾ ਜਿਹੜਾ ਵਿਸ਼ਾ ਹੈ ਬਹੁਤ ਭਾਗਾਂ ਵਾਲੇ ਆਪਾਂ ਸਾਰਿਆਂ ਨੇ ਜੋ ਇੰਨੇ ਚਿਰ ਤੋਂ ਭਗਵਾਨ ਵਾਲਮੀਕਮਾਰਾ ਦੇ ਤੀਰ ਤੇ ਨਿਸ਼ਾਨ ਸਾਹਿਬ ਨਹੀਂ ਸੀਗਾ ਤੇ ਨਿਸ਼ਾਨ ਸਾਹਿਬ ਜਿਹੜਾ ਉਹ ਸੰਤ ਸਮਾਜ ਜਿਹੜਾ ਜਿਹੜਾ ਫੈਸਲਾ ਲਿਆ ਇਹ ਸੰਤ ਸਮਾਜ ਹੀ ਲਏਗਾ ਸੰਤ ਸਮਾਜ ਹੀ ਨਿਸ਼ਾਨ ਸਾਹਿਬ ਚੜਾਏਗਾ ਇਹਦੇ ਵਿੱਚ ਕੋਈ ਵੀ ਔਰ ਕੋਈ ਨਾ ਕੋਈ ਸੰਸਥਾ ਨਾ ਕੋਈ ਜਥੇਬੰਦੀ ਨਾ ਕੋਈ ਕਿਸੇ ਵੀ ਕਿਸੇ ਦਾ ਕੋਈ ਫੈਸਲਾ ਨਹੀਂ ਉਹ ਸੰਤ ਸਮਾਜ ਦਾ ਫੈਸਲਾ ਵਾ ਸੰਤ ਸਮਾਜ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਸਰਕਾਰ ਵੱਲੋਂ ਵੀ ਜਿਹੜਾ ਹੈਗਾ ਤੁਸੀਂ 26 ਤਰੀਕ ਨੂੰ ਸੰਤ ਸਮਾਜ ਦੀ ਸਾਡੀ ਜਿਹੜੀ ਇੱਕ ਵਿਸਾਲ ਇਥੇ ਵੀਟੂ ਗੋਇਸ 27 ਤਰੀਕ ਨੂੰ ਜਿਹੜਾ 27 ਅਕਤੂਬਰ ਨੂੰ ਜਿਹੜਾ ਅਸੀਂ ਇੱਥੇ ਨੀ ਪੱਥਰ ਜਿਹੜਾ ਨਿਸਾਨ ਸਾਹਿਬ ਦਾ ਰੱਖਾਂਗੇ ਸਾਰਿਆਂ ਨੂੰ ਵਧਾਈਆਂ ਹੋਣ ਧੰਨਵਾਦ ਸਾਰਿਆਂ ਦਾ ਜੋ ਬੋਲੇ ਸੁਣਨ ਪਰ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸਦੀ ਵਾਲਮੀਕੀ ભગવાન ਕੀ ਜੈ ਮੈਂ ਸੰਤ RAMਦਾਸ ਨਿਗਦੂ करनाल ਹਰਿਆਣਾ ਕੀ ਪਾਵਨ ਧਰਾਂ ਸੇ ਅੱਜ ਕੇ ਸੰਤ ਸੰਮੇਲਨ ਮੇ ਆਏ ਹਾਂ ਜੋ ਅੱਜ ਦਾ प्रशासन के साथ संत समाज की मीटिंग थी इसमें आज तय हुआ है कि पावन प्रगट दिवस के पावन प्रगट दिवस को मुख्य रखते हुए जो अगली पावन धर्मध्वज की जो मीटिंग रखी जाएगी अक्टूबर को रखी जाएगी और इसमें प्रशासन ने संत समाज को आश्वासन दिया है कि जो धर्म का विषय है धर्म के विषय पर संत समाज ही निर्णय लेगा जो संत समाज का आदेश होगा वही धर्मद्वाज होगा अक्टूबर को हमारे धर्मद्वाज का नींव पत्थर रखा जाएगा बोलिए वाल्मीकि भगवान की जय सतगुरु ज्ञाननाथ महाराज की जय सतगुरु हरिनाथ महाराज की जय सभी संत महापुरुषों की जय मैं संत समाज का बड़ा धनवाती हाँ ਕਿ ਪ੍ਰਸ਼ਾਸਨ ਦੀ ਬੇਨਤੀ ਨੂੰ ਮੰਨਦੇ ਹੋਏ ਕਿਉਂਕਿ 7 ਅਕਤੂਬਰ ਨੂੰ ਪਾਵਨ ਬਾਰਮਿਕ ਜੀ ਦਾ ਪਰਗਟ ਦਿਵਸ ਹੈ ਜੋ ਇਹ ਜਿਹੜਾ ਬਵਾਦ ਸੀ ਨਿਸ਼ਾਨ ਸਾਹਿਬ ਦਾ ਕੋ ਕਾਫੀ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਸੀ ਜੋ ਸੰਤਾਂ ਨੇ ਸਮੂਹ ਸੰਗਤਾਂ ਦੀਆਂ ਭਾਵਨਾ ਨੂੰ ਧਿਆਨ ਚ ਰੱਖਦੇ ਹ ਹੋਆ ਥਰੂ ਆਫ ਇੰਡੀਆ ਜਿੰਨੇ ਵੀ ਸੰਤ ਨੇ ਸੰਤ ਸਮਾਜ ਹੈ ਜੋ ਬਾਲਮਿਕ ਜੀ ਤੀਰਥ ਨਾਲ ਸੰਬੰਧਿਤ ਨੇ ਉਹ ਸਾਰੇ 27 ਅਕਤੂਬਰ ਨੂੰ ਇੱਥੇ ਇੱਕ ਸੰਤ ਸਮੇਲਨ ਕਰਵਾ ਰਹੇ ਨੇ ਜੋ ਵੀ ਸੰਤ ਸਮੇਲਨ ਵਿੱਚ ਜੋ ਵੀ ਸੰਤ ਸਮਾਜ ਦੇ ਵਿੱਚ ਜੋ ਫੈਸਲਾ ਉਹ ਲੈਣਗੇ ਉਹ ਸੰਤਾਂ ਦਾ ਜਿਹੜਾ ਫੈਸਲਾ ਵਾ ਉਹਦੀ ਜਿਹੜੀ ਆ ਪਾਲਣਾ ਕੀਤੀ ਜਾਏਗੀ ਸਾਨੂੰ ਅਸੀਂ ਧੰਨਵਾਦ ਦੀਆਂ ਕਿ ਸੰਤਾਂ ਨੇ ਜਿਹੜਾ ਇਹ ਜਿਹੜਾ ਆਪਸੀ ਜਿਹੜਾ ਕੌਮ ਦਾ ਟਕਰਾਅ ਸੀ ਉਹਨੂੰ ਟਾਲ ਲਿਆ ਅਤੇ ਪੂਰਨ ਜਿਹੜੇ ਸੰਤ ਸਮਾਜ ਜਿਹੜਾ ਵਾ ਉਹ 27 ਅਕਤੂਬਰ ਨੂੰ ਇੱਥੇ ਇਕੱਠਾ ਹੋ ਰਿਹਾ ਹੈ